ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ ਟੀਵੀ ਚੁਰਾਸੀ ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜੇ ਹੋਏ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ ਡਾਕਟਰ ਅਮਰਜੀਤ ਸਿੰਘ ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਨਿੱਘਾ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਇੱਕੀ ਨਵੰਬਰ ਦੋ ਹਜ਼ਾਰ ਸੋਲਾਂ, ਅੱਠ ਮੱਘਰ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਜਿਹੜੇ ਅੱਜ ਦੇ ਅਹਿਮ ਇਸ਼ੂ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ?
ਅ, ਦੇਖੋ, ਅੱਜ ਪਹਿਲਾ ਪਾਰਟ ਜਿਹੜਾ ਮੇਰੇ ਦਿਮਾਗ 'ਚ ਘੁੰਮ ਰਿਹਾ ਹੈ, ਕਿਉਂਕਿ ਮੈਂ ਜਦੋਂ ਫਾਈਨਲ ਸਟੇਜ ਤੇ ਡਿਸਾਈਡ ਕਰਦਾ ਵੀ ਕਿਹੜੀ ਸਟੋਰੀ ਲੀਡ ਸਟੋਰੀ ਹੋਏ, ਤੇ ਫਿਰ ਕਈ ਕੁਝ ਚੱਲ ਰਿਹਾ ਸੀ।
ਜੀ,
ਜਦੋਂ ਅਸੀਂ ਗੱਦਾਰਾਂ ਦਾ, ਗੱਦਾਰੀ ਦਾ ਚੈਪਟਰ ਖੋਲ੍ਹਦੇ ਹਾਂ, ਆਪਣੀ ਹਿਸਟਰੀ ਦਾ ਖੋਲ੍ਹੀਏ, ਦੁਨੀਆ ਦੇ ਵਿੱਚ ਟਰੋਜਨ ਹਾਰਸਸ ਦੀ ਗੱਲ ਕਰੀਏ, ਤੇ ਫਿਰ ਸਾਰਾ ਬੀਤਿਆ ਸਮਾਂ ਵੀ ਸਾਹਮਣੇ ਆ ਜਾਂਦਾ ਹੈ ਤੇ ਅੱਜ ਕਿਨੇ ਕਿਨੇ ਕੀ ਕੀ ਰੋਲ ਅਦਾ ਕੀਤਾ, ਕੌਣ ਕੀ ਕੀ ਕਰ ਰਹੇ ਨੇ, ਉਹ ਵੀ ਅੱਖਾਂ ਦੇ ਸਾਹਮਣੇ।
ਜੀ,
ਜਦੋਂ ਅਸੀਂ ਸ਼ਾਹ ਮੁਹੰਮਦ ਦਾ ਇਹ ਪਹਾੜਾ ਸਿੰਘ ਸੀ ਯਾਰ ਫਰੰਗੀਆਂ ਦਾ, ਨਾਲ ਸਿੰਘਾਂ ਸੀ ਉਸ ਦੀ ਗੈਰ ਸਾਲੀ, ਭੱਜ ਕੇ ਜਾਏ ਕੇ ਲਾਟ ਨੂੰ ਖਬਰ ਦੱਸੀ, ਗੱਲ ਜਾਏ ਦੱਸੀ ਸਾਰੀ ਭੇਤ ਵਾਲੀ। ਸੋ ਇੱਕ ਪਹਾੜਾ ਸਿੰਘ ਨੇ ਪਹਿਲੀ ਐਂਗਲੋ ਸਿੱਖ ਵਾਰ ਦਾ ਸਾਰਾ ਬਦਲ ਕੇ ਰੱਖ ਦਿੱਤਾ ਸੀ, ਕਿਉਂਕਿ ਜੰਗ ਦੇ ਮੈਦਾਨ 'ਚ ਇੱਕ ਪਾਸੇ ਅੰਗਰੇਜ਼ ਦੌੜ ਚੁੱਕੇ ਸੀ ਆਪਣਾ ਭਾਰੀ ਨੁਕਸਾਨ ਕਰਵਾ ਕੇ, ਪਰ ਸਿੱਖ ਫੌਜ ਵੀ ਰਿਟਰੀਟ ਕਰ ਰਹੀ ਸੀ। ਸੋ ਇਹ ਖਬਰ ਅੰਗਰੇਜ਼ਾਂ ਨੂੰ ਨਹੀਂ ਸੀ ਤੇ ਪਹਾੜਾ ਸਿੰਘ ਫਰੀਦਕੋਟ ਦਾ ਰਾਜਾ, ਉਸ ਨੇ ਜਾ ਕੇ ਅੰਗਰੇਜ਼ਾਂ ਦੇ ਨਾਲ ਵਫਾ ਪਾਲਦਿਆਂ ਦੱਸਿਆ ਕਿ ਤੁਸੀਂ ਕਿਉਂ ਭੱਜੇ ਜਾਂਦੇ ਹੋ, ਉਹ ਤਾਂ ਸਿੱਖ ਵੀ ਮੈਦਾਨ ਛੱਡ ਗਏ ਨੇ।
ਜੀ।
ਔਰ ਅੰਗਰੇਜ਼ ਵਾਪਸ ਆਏ ਔਰ ਉਹਨੇ ਸਾਰਾ ਹੀ ਜਿਹੜਾ ਪਹਿਲੀ ਲੜਾਈ ਔਰ ਉਸ ਤੋਂ ਬਾਅਦ ਕੀ ਹੋਇਆ ਉਹ ਆਪਣੇ ਸਾਹਮਣੇ ਇਤਿਹਾਸ। ਫਿਰ ਅਸੀਂ ਡੋਗਰਿਆਂ ਦਾ ਰੋਲ ਦੇਖਦੇ ਕਿ ਕਿਵੇਂ ਧਿਆਨ ਸਿੰਘ, ਗੁਲਾਬ ਸਿੰਘ, ਸੁਚੇਤ ਸਿੰਘ ਨੇ ਕਿੰਨਾ ਵੱਡਾ ਸਰਕਾਰੇ ਖਾਲਸਾ ਦਾ ਉਹ ਰਾਜ ਭਾਗ ਦਰਾਏ ਖੈਬਰ ਤੋਂ ਲੈ ਕੇ ਤਿੱਬਤ ਤੱਕ ਡੇਢ ਲੱਖ ਮੁਰੱਬਾ ਮੀਲ ਤੋਂ ਜ਼ਿਆਦਾ ਉਸ ਗੱਦਾਰੀਆਂ ਦੀ ਭੇਟ ਚਾੜ੍ਹ ਦਿੱਤਾ, ਜਿਸ ਬਾਰੇ ਅੰਗਰੇਜ਼ਾਂ ਨੇ ਆਪਣੀਆਂ ਖੁਫੀਆ ਰਿਪੋਰਟਾਂ ਦੇ ਵਿੱਚ ਲਿਖਿਆ ਸੀ ਕਿ ਵੀ the results of the wars would have been be different if the community of lions wouldn't had been be led by the traitors।
ਕਿ ਜੰਗ ਦੇ ਨਤੀਜੇ ਹੋਰ ਹੁੰਦੇ ਜੇ ਸ਼ੇਰਾਂ ਦੀ ਕੌਮ ਦੀ ਅਗਵਾਈ ਕੁਝ ਗੱਦਾਰ ਨਾ ਕਰ ਰਹੇ ਹੁੰਦੇ।
ਜੀ ਬਿਲਕੁਲ।
ਔਰ ਇਹ ਅਸੀਂ ਬਾਰ-ਬਾਰ ਦੇਖਦੇ ਹਾਂ, ਉਹੀ ਸ਼ਾਹ ਮੁਹੰਮਦ ਜਦੋਂ ਸਭਰਾਵਾਂ ਦੀ ਲੜਾਈ ਦੀ ਗੱਲ ਕਰਦੇ ਤੇ ਫਿਰ ਬੜੀ ਕਲੀਅਰਲੀ ਹੈ ਕਿ ਭਾਈ ਆਈਆਂ ਪਲਟਣਾਂ ਬੀੜ ਕੇ ਤੋਪਖਾਨੇ ਅੱਗੋਂ ਸਿੰਘਾਂ ਨੇ ਪਾਸੜੇ ਮੋੜ ਸੁੱਟੇ, ਮੇਵਾ ਸਿੰਘ ਤੇ ਮਾਖੇ ਖਾਂ ਹੋਏ ਸਿੱਧੇ, ਹੱਲੇ ਤਿੰਨ ਫਰੰਗੀ ਦੇ ਤੋੜ ਸੁੱਟੇ। ਹੁਣ ਇਹ ਮੇਵਾ ਸਿੰਘ ਤੇ ਮਾਖੇ ਖਾਂ ਇਹ ਆਰਟਲਰੀ ਦਾ ਇੰਚਾਰਜ ਨੇ। ਸੋ ਹਰ ਸਿੱਖ ਜਵਾਨ, ਸਿੱਖ ਮੁਸਲਮਾਨ ਲਾਇਲੀ ਲੜ ਰਿਹਾ ਹੈ Punjab ਨੂੰ ਅੰਗਰੇਜ਼ਾਂ ਦੇ ਕਬਜ਼ੇ 'ਚ ਜਾਣ ਤੋਂ ਬਚਾਉਣ ਦੇ ਲਈ।
ਜੀ।
ਪਰ ਹੋ ਕੀ ਰਿਹਾ ਕਿ ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਇਹ ਗੱਦਾਰਾਂ ਦਾ ਕੰਮ ਹੁੰਦਾ ਹੈ ਕਿ ਉਹ ਜਿੱਤੀ ਬਾਜ਼ੀ ਹਰਾ ਦਿੰਦੇ ਨੇ। ਫਿਰ ਅਸੀਂ ਉਸੇ ਕੰਟੈਕਸਟ ਜਦੋਂ ਸਾਊਥ ਵੱਲ ਦੇਖਦੇ ਹਾਂ, ਇੱਕ ਪਾਸੇ ਟੀਪੂ ਸੁਲਤਾਨ ਵਰਗੇ ਯੋਧੇ ਨੇ ਜਿਨ੍ਹਾਂ ਨੇ ਇਹ ਰੱਖਿਆ ਕਿ ਭਾਈ ਗਿੱਦੜ ਦੀ ਸੌ ਸਾਲ ਦੀ ਜ਼ਿੰਦਗੀ ਨਾਲੋਂ ਸ਼ੇਰ ਦਾ ਦੀ ਇੱਕ ਦਿਨ ਦੀ ਜ਼ਿੰਦਗੀ ਕਾਫੀ ਹੈ।
ਜੀ
ਪਰ ਉਹੀ ਮੀਰ ਜਾਫਰ ਹੋਏ, ਉਸ ਕਿਸਮ ਦੇ ਗੱਦਾਰ ਨਿਜ਼ਾਮ ਹੈਦਰਾਬਾਦ ਹੋਏ ਉਸ ਵੇਲੇ ਦਾ, ਉਹ ਸਾਰੇ ਹਰਾਣ ਦੇ ਵਿੱਚ ਸ਼ਰੀਕ ਹੁੰਦੇ ਨੇ। ਤੇ ਅੱਜ ਦੇ ਕੰਟੈਕਸਟ ਦੇ ਵਿੱਚ ਜੇ ਅਸੀਂ ਆਪਣਾ ਬੱਤੀਆਂ ਸਾਲਾਂ ਦਾ ਮੂਵਮੈਂਟ ਦਾ ਇਤਿਹਾਸ ਹੀ ਦੇਖੀਏ ਕਿ ਕਿਵੇਂ ਧਰਮ ਯੁੱਧ ਮੋਰਚਾ, ਬੱਤੀ ਸਾਲ ਤੋਂ ਪਹਿਲਾਂ ਦੀ ਗੱਲ ਹੀ ਜੇ ਕਰੀਏ, ਧਰਮ ਯੁੱਧ ਮੋਰਚੇ ਦੇ ਦੌਰਾਨ ਹੁਣ ਸਬੂਤ ਨੇ ਕਿ ਕਿਵੇਂ ਡੇਢ ਦਰਜਨ ਤੋਂ ਜ਼ਿਆਦਾ ਖੁਫੀਆ ਮੀਟਿੰਗਾਂ, ਇਹਦੇ 'ਚ ਬਾਦਲ ਵੀ ਹੈ, ਟੌਹੜਾ ਵੀ ਹੈ, ਰਾਮੂਵਾਲੀਆ ਵੀ ਹੈ, ਬਰਨਾਲਾ ਵੀ ਹੈ, ਅਮਰਿੰਦਰ ਵੀ ਹੈ, ਰਵੀਂਦਰ ਵੀ ਹੈ। ਇਹ ਜਾ ਕੇ ਇੰਦਰਾ ਗਾਂਧੀ, ਨਰਸਿਮਹਾ ਰਾਓ, ਪ੍ਰਣਾਬ ਮੁਖਰਜੀ, ਚਿਦੰਬਰਮ ਕਿਤੇ ਏਅਰਪੋਰਟ ਲਾਂਚ ਕਰਦੇ ਨੇ, ਕਿਤੇ ਪ੍ਰਾਈਵੇਟ ਘਰਾਂ 'ਚ ਕਰਦੇ ਨੇ, ਕਿਤੇ ਪ੍ਰਾਈਮ ਮਿਨਿਸਟਰ ਆਫਿਸ 'ਚ ਕਰਦੇ ਨੇ।
ਜੀ।
ਫਿਰ ਬਾਦਲ ਵਨ ਟੂ ਵਨ ਗੱਲਬਾਤ ਕਰਦਾ ਔਰ ਅਲਟੀਮੇਟਲੀ ਇਹ ਹਰੀ ਝੰਡੀ ਦਿੰਦੇ ਨੇ ਕਿ ਭਾਈ ਤੁਸੀਂ ਜੋ ਕਰਨਾ ਕਰ ਲਓ। ਹੁਣ ਇੱਕ ਪਾਸੇ ਦੋ ਲੱਖ ਸਿੱਖ ਗ੍ਰਿਫਤਾਰੀਆਂ ਦਿੰਦੇ ਨੇ ਧਰਮ ਯੁੱਧ ਮੋਰਚੇ 'ਚ, ਕੌਮ ਦੀ ਆਨ ਅਣਖ ਦਾ ਹੋਂਦ ਦਾ ਸਵਾਲ ਹੈ, ਤੇ ਇਹ ਗੱਦਾਰੀਆਂ ਦਾ ਇਤਿਹਾਸ ਜਿਹੜਾ ਉਹ ਬਰਾਬਰ ਨਾਲ ਨਾਲ ਚੱਲ ਰਿਹਾ। ਲੇਕਿਨ ਜਦੋਂ ਮੈਂ ਅੱਜ ਇਸ ਵਿਸ਼ੇ ਨੂੰ ਟੱਚ ਕੀਤਾ ਤੇ ਜ਼ਾਹਰ ਹੈ ਕਿ ਕੋਈ ਤਾਂ ਉਸ ਦੀ ਵਜ੍ਹਾ ਹੋਏਗੀ। ਔਰ ਹਿੰਦੁਸਤਾਨ ਟਾਈਮਜ਼ ਨੇ ਬੜੀ ਤਾਜ਼ਾ ਸਟੋਰੀ ਕੀਤੀ ਹੈ, ਉਹਨਾਂ ਦੀ ਉੱਨੀ ਨਵੰਬਰ ਦੀ ਇਹ ਸਟੋਰੀ ਹੈ ਔਰ ਖਬਰ ਦਾ ਸਿਰਲੇਖ ਹੈ "Talks between Indian government, pro Khalistan elements likely this month", ਕਿ ਬਾਹਰਲੇ ਸਿੱਖਾਂ ਦੀ ਗੱਲ ਔਰ ਖਾਸ ਤੌਰ ਤੇ ਕੈਨੇਡਾ ਦੇ ਹਵਾਲੇ ਨਾਲ ਇਹ ਗੱਲ ਹੋ ਰਹੀ ਹੈ ਕਿ ਬਹੁਤ ਜਲਦੀ ਇਸ ਮਹੀਨੇ ਦੇ ਵਿੱਚ ਹੀ ਇੰਡੀਅਨ ਗਵਰਨਮੈਂਟ ਔਰ khalistan ਪੱਖੀ ਸਿੱਖਾਂ ਦੇ ਵਿਚਕਾਰ ਗੱਲਬਾਤ ਸ਼ੁਰੂ ਹੋਏਗੀ।
ਜੀ
ਮੈਂ ਪਹਿਲਾਂ ਥੋੜ੍ਹੀ ਜਿਹੀ ਸਟੋਰੀ ਪੜ੍ਹ ਦਿੰਦਾ, ਫਿਰ ਮੈਂ ਕਿ ਇਸ ਦੇ ਪਿੱਛੇ ਕੌਣ ਐਕਟਰ ਨੇ, ਰਾਦਰ ਖਲਨਾਇਕ ਨੇ ਕੌਣ, ਡੈਵਲ ਨੇ ਔਰ ਕੀ ਕਿੱਧਰ ਨੂੰ ਇਹ ਲੈ ਕੇ ਜਾਣਾ ਚਾਹੁੰਦੇ ਨੇ।
ਜੀ।
Back channel talks between the Indian government, ਔਰ ਇਹਦੇ ਚ ਕੋਈ ਡੇਟ ਲਾਈਨ ਨਹੀਂ, ਕੋਈ ਸੋਰਸ ਨਹੀਂ। ਸੋ ਜ਼ਾਹਰ ਹੈ ਕਿ ਇਹ ਸਟੋਰੀ ਵੀ ਇੰਡੀਅਨ ਏਜੰਸੀਆਂ ਦੀ ਪਲਾਂਟ ਹੈ ਔਰ ਪਲਾਂਟ ਇਸ ਲਈ ਕੀਤੀ ਜਾਂਦੀ ਹੈ ਵੀ ਇੱਕ ਪਾ ਉਹ ਰਿਐਕਸ਼ਨ ਦੇਖਣਾ ਚਾਹੁੰਦੇ ਨੇ ਕਿ ਵੀ ਬਾਹਰਲੇ ਇੱਥੇ ਕੀ ਰਿਐਕਟ ਕਰਨਗੇ, ਔਰ ਕੋਈ ਉਹਦਾ ਜਿਹੜਾ ਡੇਟ ਲਾਈਨ ਜਾਂ ਕੋਈ ਕੋਰਸਪੋਂਡੈਂਟ ਨਹੀਂ ਹੈ ਕਿ ਕਿਹਨੇ ਇਹ ਸਟੋਰੀ ਕੀਤੀ ਹੈ।
ਜੀ। ਜੀ।
Back channel talks between the Indian government and some pro-Khalistan elements in Canada could commence as early as this month in the North American nation, ਕਿ ਇਸ ਮਹੀਨੇ ਹੀ ਸ਼ੁਰੂ ਹੋ ਸਕਦੀ ਹੈ ਗੱਲਬਾਤ। The process began in November last year when Prime Minister Narendra Modi met overseas Sikhs during an official visit to Britain, and thereafter London-based Jasdev Singh Rai emerged as a key interlocutor as he interfaced with groups in Britain and Canada. ਸੋ ਜ਼ਾਹਰ ਹੈ ਕਿ ਵੀ ਇੱਕ ਦੋ ਟਰਮ ਇੱਕ ਮੋਲ ਹੁੰਦਾ ਹੈ, ਮੋਲ ਹੁੰਦਾ ਜਿਹਦਾ ਜਦੋਂ ਤੱਕ ਪਤਾ ਨਾ ਲੱਗੇ ਕਿ ਕੌਣ ਹੈ, ਉਹ ਵਿੱਚ ਬਿਠਾਏ ਹੁੰਦੇ ਨੇ ਪਰ ਜ਼ਾਹਰ ਨਹੀਂ ਹੁੰਦੇ। ਸੋ ਇਹ ਜਸਦੇਵ ਰਾਏ ਜਿਹੜਾ ਜਿਸ ਨੂੰ ਉਹਨਾਂ ਨੇ ਮੁੱਖ ਗੱਲਬਾਤ ਦਾ ਜਿਹੜਾ ਉਹ ਵਿਚੋਲਾ ਇੰਟਰਲੋਕੂਟਰ ਕਿਹਾ, ਇਹ ਹੁਣ ਮੋਲ ਨਹੀਂ ਹੈ, ਮੋਲ ਲੰਬਾ ਵਕਤ ਰਿਹਾ, ਇਹ ਹੁਣ ਜ਼ਾਹਰ ਹੈ ਕਿ ਕੀ ਜਿਹੜੀ ਹੈ ਖੇਡ ਖੇਡ ਰਿਹਾ ਔਰ ਕਿਵੇਂ ਇਹਨੇ ਔਰ ਇਹਦੀ ਜਿਹੜੀ ਟੀਮ ਹੈ ਔਰ ਇਸ ਦੇ ਪਿੱਛੇ ਮਾਸਟਰਮਾਈਂਡ ਅਜੀਤ ਡੋਵਲ, ਜਿਹੜਾ ਕਦੇ ਇੰਟੈਲੀਜੈਂਸ ਬਿਊਰੋ ਦਾ ਚੀਫ ਰਿਹਾ ਹੈ, ਜਿਹਨੇ ਆਪਰੇਸ਼ਨ ਜਿਹੜਾ ਬਲੈਕ ਥੰਡਰ ਦੇ ਨਾਂ ਥੱਲੇ ਕਿਵੇਂ ਇੰਟਰਫੀਅਰ ਕੀਤਾ ਔਰ ਪਾਕਿਸਤਾਨ ਦੇ ਵਿੱਚ ਜਾ ਕੇ ਕੀ ਕੀ ਗੜਬੜਾਂ ਕਰਦਾ ਰਿਹਾ, ਜਿਹਦੇ 'ਚ ਇਹਨੇ ਦਾਅਵਾ ਕੀਤਾ ਜੀ ਮੈਂ ਮੁੱਲਾ ਬਣ ਕੇ ਕਿ ਕੀ ਬਣ ਕੇ ਕਿੱਥੇ ਰਿਹਾ, ਕੀ ਕੀਤਾ।
ਜੀ
ਔਰ ਇਸ ਵੇਲੇ ਨਰਿੰਦਰ ਮੋਦੀ ਦਾ ਜਾਂ ਆਰ ਐਸ ਐਸ ਦਾ ਜਿਹੜਾ ਮੇਨ, ਭਾਵੇਂ ਉਹਨੂੰ ਟਾਈਟਲ ਸਿਕਿਉਰਿਟੀ ਐਡਵਾਈਜ਼ਰ ਦਾ ਦਿੱਤਾ ਹੋਇਆ, ਪਰ ਉਹੀ ਕਰਤਾ ਧਰਤਾ। ਇਸ ਵੇਲੇ ਰਾਅ ਹੋਏ, ਇੰਟੈਲੀਜੈਂਸ ਬਿਊਰੋ ਹੋਏ, ਦੂਜੀਆਂ ਏਜੰਸੀਆਂ, ਉਹ ਇਰਰੈਲੇਵੈਂਟ ਨੇ।
ਜੀ
ਅਲਟੀਮੇਟਲੀ ਫਾਈਨਲ ਵਰਡ ਜਿਹੜਾ ਉਹ ਇਹਦਾ ਹੀ ਹੈ, ਡੋਵਲ ਦਾ ਹੀ ਹੈ। ਸੋ ਹੁਣ ਇਹ ਰਾਏ ਜਿਹੜਾ ਇਹਦਾ ਡੋਵਲ ਦਾ ਯਾਰ ਹੈ ਔਰ ਇਹਨੂੰ ਉਹਨੇ ਰਿਕਰੂਟ ਕੀਤਾ, ਕਦੋਂ ਕੀਤਾ ਪਤਾ ਨਹੀਂ, ਕਿੰਨੀ ਦੇਰ ਦਾ, ਬਲੈਕ ਥੰਡਰ ਦੇ ਜ਼ਮਾਨੇ ਦਾ ਹੀ ਕੀਤਾ ਹੋਣਾ, ਹੂ ਨੋਜ਼।
ਜੀ ਜੀ।
ਔਰ ਜਦੋਂ ਮੋਦੀ ਨਵੰਬਰ ਦੇ ਵਿੱਚ ਇੰਗਲੈਂਡ ਆਇਆ, ਉਦੋਂ ਇਹਨੂੰ ਜਿਹੜਾ ਉਹਨਾਂ ਨੇ ਅੱਗੇ ਕਰਕੇ ਪਹਿਲਾਂ ਘੁਸਪੈਠ ਕੀਤੀ, ਕੁਝ ਗੁਰਦੁਆਰਾ ਮੈਨੇਜਮੈਂਟਸ ਕਿ ਜੀ ਕੋਈ ਨਹੀਂ ਸਾਨੂੰ ਮਿਲ ਲੈਣਾ ਚਾਹੀਦਾ ਹੈ, ਮਿਲਾਂਗੇ, ਆਪਣੀਆਂ ਮੰਗਾਂ ਰੱਖੀਏ, ਗੱਲਬਾਤ ਇਹਨਾਂ ਕਰਾਂਗੇ ਤੇ ਕੀ ਹੋਏਗਾ। ਇੱਦਾਂ ਦੀਆਂ ਗੱਲਾਂ ਜਿਹੜੇ ਲੋਕ ਕਰੈਕ ਹੁੰਦੇ ਨੇ, ਜਿਹੜੇ ਹਿੱਲਦੇ ਨੇ ਜਾਂ ਵਿਕਦੇ ਨੇ, ਉਹ ਗੱਲਾਂ ਐਵੇਂ ਹੀ ਸ਼ੁਰੂ ਕਰਨਗੇ ਜੀ ਅਲਟੀਮੇਟਲੀ ਜੀ ਸਾਰਾ ਤੇ ਸਮਝੌਤੇ ਦੀ ਟੇਬਲ ਤੇ ਹੀ ਹੁੰਦੀ ਹੈ ਜੀ ਗੱਲ, ਕਿਉਂ ਨਾ ਕੀਤੀ ਜਾਏ ਗੱਲਬਾਤ।
ਜੀ ਜੀ ਜੀ।
ਸੋ ਹੁਣ among the measures that have been initiated before the talks is giving visas to some of those who are earlier on an Indian government blacklist. ਹੁਣ ਆਹ ਹੈ ਇਹਨਾਂ ਦੀ ਕੀਮਤ ਕੁਝ ਜਿਹੜੇ ਇਹਦੇ ਰਾਏ ਦੇ ਜਹਾਜ਼ ਤੇ ਚੜ੍ਹੇ ਨੇ, ਰਾਏ ਤਾਂ ਉੱਥੇ ਦਿੱਲੀ ਤੁਰਿਆ ਹੁੰਦਾ, ਇਹਨੂੰ ਤਾਂ ਰਿਸੀਵ ਏਅਰਪੋਰਟ ਤੇ ਕਰਦੇ ਨੇ, ਉਹਨਾਂ ਦੀ ਸਿਕਿਉਰਿਟੀ ਗੱਡੀਆਂ ਆਉਂਦੀਆਂ ਲੈ ਜਾਂਦੀਆਂ ਚਾਰ ਚਫੇਰੇ। ਉਹ ਤਾਂ ਪੂਰਾ ਉਹਨਾਂ ਨੇ ਉਹਨੂੰ ਤਾਂ ਬਣਾਇਆ ਹੋਇਆ ਉਸ ਰੋਲ ਦੇ ਲਈ ਕਿ ਵੀ ਇਹ ਜਿਹੜਾ ਹੈ ਸਿੱਖਾਂ ਦਾ ਲੀਡਰ, ਉਹਨੂੰ ਐਸਟੈਬਲਿਸ਼ ਕਰਨਾ।
ਜੀ।
ਪਰ ਉਹਨੇ ਚਾਰੇ, ਕਿਉਂਕਿ ਰਾਏ ਪਹਿਲਾਂ ਇੰਟਰਨੈਸ਼ਨਲ ਸਿੱਖ ਯੂਥ ਫੈਡਰੇਸ਼ਨ ਦਾ ਪ੍ਰਧਾਨ ਵੀ ਰਿਹਾ ਇੰਗਲੈਂਡ ਦੇ ਵਿੱਚ, ਇਹ ਇੱਥੇ ਕਲੇਮ ਕਰਦਾ ਸੀ ਜੀ ਸੰਵਿਧਾਨ ਹੀ ਮੈਂ ਲਿਖਿਆ ਹੋਇਆ। ਸੋ ਜ਼ਾਹਰ ਹੈ ਵੀ ਜਿਹੜਾ ਬੰਦਾ ਪੱਚੀ ਤੀਹ ਸਾਲ ਤੋਂ ਇਨਸਾਈਡਰ ਹੈ, ਉਹਨੂੰ ਪਤਾ ਹੈ ਕਿੱਥੇ ਕੀ ਹੈ, ਕਿਹੜਾ ਕਰੈਕ ਕੀਤਾ ਹੈ, ਕਿਹੜਾ ਕਰਿਆ ਜਾ ਸਕਦਾ ਹੈ, ਕਿ ਇਸ ਨੂੰ ਕਿਹਦੇ ਨਾਲ ਖਰੀਦਿਆ ਜਾ ਸਕਦਾ ਹੈ, ਕਿਹਨੂੰ ਕਿਹਦੇ ਨਾਲ ਡਰਾਇਆ ਜਾ ਸਕਦਾ ਹੈ, ਕਿਹਦੀ ਕਿਹੜੀ ਬਲੈਕ ਫਾਈਲ ਹੈ ਔਰ ਕਿਤੇ ਨਾ ਕਿਤੇ ਕੋਈ ਨਾ ਕੋਈ ਕਾਣਾ ਜਿੱਥੇ ਹੋਇਆ ਹੋਇਆ ਹੈ, ਉੱਥੇ ਉਹ ਕਰੈਕ ਕਰਦੇ ਨੇ।
ਜੀ। ਜੀ ਜੀ
In Canada, there were hurdles in that area as well as the procedure, including asking visa seekers to sign declarations certifying their adherence to the Constitution of India and disavowing Khalistan or an independent homeland for Sikhs. ਉਹਨਾਂ ਨੇ ਕਿਹਾ ਜੀ ਕੈਨੇਡਾ 'ਚ ਪ੍ਰੋਬਲਮ ਸੀ ਕਿਉਂਕਿ ਜਿਨ੍ਹਾਂ ਦੇ ਉਹਨਾਂ ਨੇ ਨਾਂ ਕੱਢਣੇ ਨੇ ਬਲੈਕ ਲਿਸਟਾਂ 'ਚੋਂ, ਉਹਨਾਂ ਨੂੰ ਉਹ ਡੈਕਲੇਰੇਸ਼ਨ ਦਿੰਦੇ ਸੀ ਕਿ ਭਾਈ ਲਿਖੋ ਕਿ ਅਸੀਂ ਭਾਰਤੀ ਸੰਵਿਧਾਨ 'ਚ ਯਕੀਨ ਰੱਖਦੇ ਹਾਂ, ਔਰ ਉਹ ਰੁਕਾਵਟ ਸੀ।
ਜੀ।
ਫਿਰ ਉਹਨੇ ਇੱਕ ਕੋਟ ਨੂੰ ਕੋਟ ਕੀਤਾ I S Y F ਦਾ, ਉਹਨੇ ਕਿਹਾ ਜੀ ਮੈਂ ਕੈਨੇਡੀਅਨ ਸਿਟੀਜ਼ਨ ਹਾਂ, ਮੈਂ ਕਿਉਂ ਸਾਈਨ ਕਰਾਂ ਭਾਰਤੀ ਸੰਵਿਧਾਨ ਦੇ ਨਾਲ ਆਪਣੀ ਲਾਇਲਟੀ ਜਾਂ ਵਫਾਦਾਰੀ।
ਜੀ।
There are also concerns among Sikh groups that forswearing Khalistan may cause those who have agreed to talk to lose credibility within their local community in Canada. It is understood that visa applications without those conditions have now been accepted. ਹੁਣ ਇੱਕ ਪਾਸੇ ਜਿਹੜਾ ਟ੍ਰੇਟਰ ਹੁੰਦਾ ਹੈ, ਜਿਹਨੂੰ ਉਹਨਾਂ ਨੇ ਯੂਜ਼ ਕਰਨਾ ਹੁੰਦਾ ਹੈ, ਏਜੰਸੀਆਂ ਇਹ ਵੀ ਫੀਅਰ ਕਰਦੀਆਂ ਵੀ ਇਹ ਤਾਂ ਐਕਸਪੋਜ਼ ਨਾ ਹੋ ਜਾਏ ਲੋਕਾਂ 'ਚ ਕਿ ਜੀ ਇਹ ਲਿਖ ਕੇ ਦੇ ਕੇ ਆਇਆ ਹੈ ਕਿ ਜੀ ਮੈਂ ਸੰਵਿਧਾਨ ਨੂੰ ਮੰਨਦਾ।
ਜੀ।
ਉਹਨਾਂ ਨੇ ਕਿਹਾ ਜੀ ਕੋਈ ਨਾ ਕੋਈ ਨਹੀਂ, ਤੁਸੀਂ ਲਿਖ ਕੇ ਨਾ ਦਿਓ, ਤੁਸੀਂ ਹੁਣ ਸਾਡੇ ਹੱਥੀਂ ਚੜ੍ਹ ਗਏ ਹੋ, ਸਾਡੀ ਖੇਡ ਖੇਡੋ, ਕੋਈ ਗੱਲ ਨਹੀਂ ਹੈ, ਤਾਂ ਕਿ ਉਹ ਜਾ ਕੇ ਲੋਕਾਂ 'ਚ ਕਹਿਣ ਜੀ ਸਾਨੂੰ ਅਸੀਂ ਤਾਂ ਅਪਲਾਈ ਕੀਤਾ, ਸਾਨੂੰ ਵੀਜ਼ਾ ਮਿਲ ਗਿਆ, ਅਸੀਂ ਕੋਈ ਲਿਖ ਕੇ ਥੋੜ੍ਹੀ ਦਿੱਤਾ।
ਜੀ।
ਸੋ ਇਹ ਸਾਰੀ ਖੇਡ ਜਿਹੜੀ ਹੈ, ਇਹਦਾ ਮਾਸਟਰਮਾਈਂਡ ਇਹ ਰਾਏ ਹੈ। ਔਰ ਜਿਹੜਾ among issues that might be on the agenda for talks in some form of apology is some form of apology by the Indian government regarding opposition uh, regarding Operation Blue Star, the storming of Golden Temple by Indian troops in October nineteen eighty-four, and the anti-Sikh riots that followed the assassination of then Prime Minister Indira Gandhi. ਹੁਣ ਈਵਨ ਡੇਟਾਂ ਵੀ ਜੂਨ ਚੁਰਾਸੀ ਨੂੰ ਅਕਤੂਬਰ ਚੁਰਾਸੀ ਬਣਾਇਆ ਹੋਇਆ ਹੈ। ਤੁਸੀਂ ਝੂਠ ਪਲਾਂਟ ਕਰਨਾ, ਫਿਰ ਇਵੇਂ ਹੀ ਹੁੰਦਾ।
ਜੀ।
ਸੋ ਉਹਨਾਂ ਦਾ ਇਹ ਹੈ ਕਿ ਜੀ ਕੁਛ ਇਸ ਕਿਸਮ ਦੀ ਡਰਾਮੇਬਾਜ਼ੀ ਹੋ ਜਾਏ ਕਿ ਜੀ ਉਹ ਪਹਿਲਾਂ ਇਹੀ ਲੋਕ ਸੀ ਜਿਹੜੇ ਕਹਿੰਦੇ ਦੇਖੋ ਜੀ ਮਨਮੋਹਨ ਸਿੰਘ ਨੇ ਮਾਫੀ ਮੰਗ ਲਈ ਜੀ, ਪਾਰਲੀਮੈਂਟ 'ਚ ਮਾਫੀ ਮੰਗ ਲਈ। ਹੁਣ ਇਹ ਕਿਹਾ ਜੀ ਥੋੜੀ ਮਾਫੀ ਮਾਫੀ ਉਹ ਕਿਹੜਾ ਮੋਦੀ ਨੇ ਕੀਤਾ? ਉਹ ਤਾਂ ਪਹਿਲਾਂ ਹੀ ਉਹਨਾਂ ਨੂੰ ਭੰਡ ਰਿਹਾ ਕਾਂਗਰਸ ਨੂੰ ਜਾਂ ਦੂਜਾ, ਐਂਡ ਰਾਈਟਲੀ ਸੋ, ਕਾਂਗਰਸ ਜ਼ਿੰਮੇਵਾਰ ਹੈ।
ਜੀ ਜੀ
ਲੇਕਿਨ ਮਤਲਬ ਇਹ ਹੈ ਵੀ ਅੱਖਾਂ ਦੇ ਵਿੱਚ ਘੱਟਾ ਪਾਇਆ ਜਾਏ ਸਿੱਖਾਂ ਦੇ, ਦੇਖੋ ਜੀ ਮੋਦੀ ਨੇ ਮਾਫੀ ਮੰਗ ਲਈ, ਨਵੰਬਰ ਚੁਰਾਸੀ ਦੀ ਮੰਗ ਲਈ, ਔਰ ਜਿਹੜਾ ਸਿੱਖਾਂ ਦੇ ਖਿਲਾਫ ਜੋ ਹਿੰਸਾ ਹੋਈ ਸੀ ਉਹਦੀ ਮਾਫੀ ਮੰਗ ਲਈ। ਸੋ ਕੁੱਲ ਮਿਲਾ ਕੇ ਜਿਹੜਾ, ਲੇਕਿਨ ਉਹਨਾਂ ਨੂੰ ਹੁਣ ਇਹ ਫੀਅਰ ਹੈ ਇਹੋ ਜਿਹਾ ਇੱਕ ਪੂਰਾ ਅਟੈਂਪਟ, ਇਹ ਕੋਈ ਅਜੀਤ ਡੋਵਲ ਦਾ ਨਵਾਂ ਨਹੀਂ ਹੈ। ਇਸ ਤੋਂ ਪਹਿਲਾਂ ਫੁੱਲ ਸਕੇਲ ਜਦੋਂ Punjab 'ਚ ਰਾਸ਼ਟਰੀ ਸਿੱਖ ਸੰਗਤ ਦਾ ਮੁਖੀ ਰੁਲਦਾ ਬਣਾਇਆ ਔਰ ਬਾਹਰ, ਇਹ ਵਾਜਪਾਈ ਦੇ ਜ਼ਮਾਨੇ ਦੀ ਗੱਲ ਹੈ, ਔਰ ਉਸ ਵੇਲੇ ਬਾਹਰ ਇਹਨਾਂ ਨੇ ਭੀਸ਼ਮ ਅਗਨੀਹੋਤਰੀ ਨਾਂ ਦਾ ਬੰਦਾ ਇੱਕ ਐਮਬੈਸਡਰ ਐਟ ਲਾਰਜ ਲਾਇਆ ਸੀ ਵਾਜਪਾਈ ਨੇ, ਔਰ ਉਹਦੇ ਰਾਹੀਂ ਕੈਨੇਡਾ 'ਚ ਆਲਰੇਡੀ ਸਰੀ ਦੇ ਵਿੱਚ, ਵੈਨਕੂਵਰ 'ਚ ਸ਼ਾਇਦ ਦੋ ਢਾਈ ਸੌ ਐਕਸ ਖਾਲਿਸਤਾਨੀ ਇਕੱਠਾ ਕਰਕੇ, ਜਿਹੜੇ ਵੀਜ਼ੇ ਦੇ ਚਾਹਵਾਨ, ਕਈਆਂ ਨੂੰ ਲੱਗਦਾ ਜਿਹੜੀ ਕਿੱਲਾ ਦੋ ਕਿੱਲੇ ਜ਼ਮੀਨ ਹੈ ਕਰੋੜ ਦੀ ਹੋ ਗਈ, ਜਾ ਕੇ ਵੇਚੀਏ।
ਜੀ। ਜੀ।
ਔਰ ਉੱਥੇ ਉਹਨੇ ਕਰਕੇ ਉਹ ਕੈਨੇਡਾ 'ਚ ਕਿਸੇ ਹੱਦ ਤੱਕ ਵੈਸਟ ਕੋਸਟ ਤੇ ਕਾਮਯਾਬ ਰਹੇ ਸੀ, ਅਮਰੀਕਾ 'ਚ ਨਹੀਂ। ਔਰ ਇਸ ਕਿਸਮ ਦੀ ਇੱਕ ਮੀਟਿੰਗ ਜਿਹੜੀ ਅਮਰੀਕਾ 'ਚ ਕੈਲੀਫੋਰਨੀਆ 'ਚ ਹੋਈ, ਜਿਹਦੇ 'ਚ ਜੈਨੂਇਨਲੀ ਡਿਸਕਸ਼ਨ ਸੀ ਜੀ ਕੀ ਗੱਲਬਾਤ ਕੀਤੀ ਜਾਏ, ਔਰ ਉਹਦੇ 'ਚ ਬੜੀ ਕਲੀਅਰਲੀ ਅਸੀਂ ਇਹ ਲਾਈਨ ਲਈ ਸੀ ਕਿ ਵੀ ਇਹ ਤੁਸੀਂ ਉਸ ਟਰੈਪ ਦੇ ਵਿੱਚ ਵਾਕ ਕਰਕੇ ਜਾ ਰਹੇ ਹੋ ਜਿਹਦੇ 'ਚੋਂ ਕਦੇ ਕੋਈ ਵਾਪਸ ਨਹੀਂ ਆਇਆ। ਇਹ ਬ੍ਰਾਹਮਣਵਾਦ ਦਾ ਚੱਕਰਵਿਊ ਹੈ।
ਜੀ।
ਔਰ ਈਵਨ ਰੁਲਦੇ ਵਰਗੇ ਦੇ ਨਾਲ ਕਿ ਆਰਐਸਐਸ, ਰਾਸ਼ਟਰੀ ਸਿੱਖ ਸੰਗਤ, ਉਹਨਾਂ ਦਾ ਵਿੰਗ ਰਾਸ਼ਟਰੀ ਸਵੈਮ ਸੇਵਕ ਸੰਘ, ਤੁਸੀਂ ਕਿਹੜੀ ਨੈਗੋਸ਼ੀਏਸ਼ਨ, ਸਿਰਫ ਦੋ ਚਾਰ ਬੰਦੇ ਛਡਾਣ ਦੇ ਲਈ ਤੁਸੀਂ ਉਹ ਜਿਹੜੇ ਡੇਢ ਲੱਖ ਮਰਿਆ ਹੈ, ਜਿਨ੍ਹਾਂ ਨੇ ਆਪਣਾ ਆਪ ਕੁਰਬਾਨ ਕੀਤਾ ਹੈ, ਔਰ ਤੁਸੀਂ ਸਾਰੀ ਕੌਮ ਨੂੰ ਵੇਚਣ ਤੇ ਆ ਗਏ।
ਜੀ ਜੀ।
ਔਰ ਉਹੀ ਜਿਹੜੀ ਔਰ ਬਾਅਦ ਚ ਰੁਲਦੇ ਨੂੰ ਕਿਸੇ ਨੇ ਰੋਲ ਦਿੱਤਾ ਉੱਥੇ Punjab 'ਚ, ਵਾਜਪਾਈ ਦੀ ਸਰਕਾਰ ਮੁੱਕ ਗਈ, ਫਿਰ ਮਨਮੋਹਨ, ਉਹ ਜਿੱਥੇ ਕਿ ਛੱਡਿਆ ਸੀ ਆਰਐਸਐਸ ਨੇ, ਹੁਣ ਅਜੀਤ ਡੋਵਲ ਨੇ ਆ ਕੇ ਇਸ ਗੱਲ ਨੂੰ ਪਿਕ ਕੀਤਾ। ਔਰ ਅਸੀਂ ਇਸ ਦਾ ਜਿਹੜਾ ਕਨਕਲੂਡਿੰਗ ਪਾਰਟ ਦੇਣ ਤੋਂ ਪਹਿਲਾਂ, ਹਾਂ, ਜਿਹਦੇ ਚੋਂ ਇਹ ਕਹਿ ਰਹੇ ਨੇ ਕਿ ਵੀ ਸਾਨੂੰ we have to talk across major organizations, major temples where people people can make one agreement. ਉਹਨੇ ਕਿਹਾ ਜੀ ਸਾਨੂੰ ਅਜੇ ਤਾਂ ਕੰਮ ਅਸੀਂ ਸ਼ੁਰੂ ਕੀਤਾ, ਅਜੇ ਬਹੁਤ ਦੂਸਰੀਆਂ ਜਥੇਬੰਦੀਆਂ ਨਾਲ ਗੱਲ ਕਰਨੀ ਹੈ, ਗੁਰਦੁਆਰਾ ਮੈਨੇਜਮੈਂਟਾਂ ਨਾਲ ਕਰਨੀ ਹੈ। Initial ground work was done by Rai in spring this year. ਉਹ ਕੈਨੇਡਾ ਆ ਕੇ ਗਿਆ ਉਹ ਔਰ ਇੱਥੇ ਉਹਨੇ ਪੱਟੇ ਨੇ, ਔਰ ਮੈਨੂੰ ਪਾਰਟਿਕੂਲਰਲੀ ਪਤਾ ਵੀ ਹੈ ਕੌਣ ਨੇ, ਮੈਂ ਅਜੇ ਜ਼ਾਹਰ ਨਹੀਂ ਕਰਾਂਗਾ, ਪਰ ਟਾਈਮ ਆਉਣ ਤੇ ਜਿਹੜਾ ਵੀ ਹੋਏਗਾ, no matter how big one is, he will be exposed.
ਜੀ।
But progress has been gradual because some hardline groups in Canada continue to oppose any reconciliation with New Delhi. ਉਹ ਆਇਆ ਇੱਕ ਪਾਸੇ, ਉਹ ਥੋੜੀ ਜਿਹੀ ਉਹਨੂੰ ਸਕਸੈਸ ਵੀ ਮਿਲੀ, ਪਰ ਜਦੋਂ ਸਰੀ ਗਿਆ, ਇੱਕ ਨੌਜਵਾਨ ਨੇ ਉਹਦੇ ਮੂੰਹ ਤੇ ਮਾਰਿਆ ਕਿ ਵੀ ਤੂੰ ਇੱਥੋਂ ਤੁਰਦਾ ਹੋ, ਵੀ ਤੂੰ ਕਿਹੜਾ ਸਾਨੂੰ ਵੇਚਣ ਦੇ ਉੱਤੇ ਆਇਆ ਜਾਂ ਦੂਜੇ। ਲੇਕਿਨ ਜਿਹੜੇ ਇਸ ਕਿਸਮ ਦੇ ਵਿਕੇ ਹੋਏ ਔਰ ਦੂਜੇ ਹੁੰਦੇ ਨੇ, ਉਹ ਜਲਦੀ ਗਿਵ ਅਪ ਨਹੀਂ ਕਰਦੇ ਹੁੰਦੇ।
ਜੀ।
ਹੁਣ ਇੱਕ ਪਾਸੇ ਔਰ ਥੱਲੇ ਸਾਰੀ ਸਟੋਰੀ ਦੇ ਹੁਣ ਜਿਹੜਾ ਉੱਤੇ ਸਭ ਤੋਂ ਬਣਦਾ ਕਿੰਗ ਪਿਨ, ਉਹਨੇ ਥੱਲੇ ਸਭ ਤੋਂ ਕਿਹਾ ਕਿ ਜੀ National Security Adviser Ajit Doval was deputed at the London talks to carry forward the dialogue with overseas Sikhs. ਇਹ ਹੈ ਅਜੀਤ ਡੋਵਲ ਜਿਹੜਾ ਇਹ ਕਿੰਗ ਪਿਨ ਹੈ ਇਹ ਸਾਰੇ ਦਾ, ਤੇ ਜਸਦੇਵ ਰਾਏ ਜਿਹੜਾ ਉਹ ਅਗਲਾ ਘੋੜਾ ਰੱਖਿਆ ਹੋਇਆ।
ਜੀ।
ਲੇਕਿਨ ਹਾਲਾਂ ਮੈਂ ਕੋਈ ਸੈਲਫ ਗਲੋਰੀਫਿਕੇਸ਼ਨ ਜਾਂ ਸੈਲਫ ਕੰਡੈਮਨੇਸ਼ਨ ਕੋਈ ਚੀਜ਼ ਮੈਨੂੰ ਪ੍ਰਭਾਵਿਤ ਨਹੀਂ ਕਰਦੀ ਗੁਰੂ ਦੀ ਰਹਿਮਤ ਦੇ ਨਾਲ। ਪਰ ਮੈਂ ਦੱਸਣਾ ਚਾਹੁੰਦਾ ਵੀ ਇੱਕ ਪਾਸੇ ਏਜੰਸੀਆਂ ਨੇ ਇਹ ਦੇ ਕੇ ਦੱਸਿਆ ਵੀ ਕੀ ਹੈ, ਤੇ ਦੂਸਰਾ ਉਹ ਕਿਵੇਂ ਜਿਹੜੇ ਜੈਨੂਇਨਲੀ khalistan ਦੇ ਲਈ ਖਲੋਤੇ ਨੇ।
ਉਹਨਾਂ ਨੂੰ ਪਾਕਿਸਤਾਨ ਦੇ ਖਾਤੇ 'ਚ ਪਾਉਣਾ ਚਾਹੁੰਦੇ ਨੇ ਪਾਕਿਸਤਾਨ ਦੀ ਆਈਐਸਆਈ ਨਾਲ ਜੋੜ ਕੇ।
ਜੀ
ਔਰ ਇੱਕ ਐਗਜ਼ੈਕਟਲੀ ਸਟੋਰੀ ਇਹ ਹਾਲਾਂ ਥੋੜੀ ਦੇਰ ਪਹਿਲਾਂ ਆਈ ਸਟੋਰੀ, ਪਰ ਮੈਂ ਜਦੋਂ ਵਾਸ਼ਿੰਗਟਨ ਸੀ, ਏਐਨਆਈ ਤੋਂ ਹੀ ਮੈਨੂੰ ਪਤਾ ਲੱਗਾ ਕਿ ਜੀ ਕੋਈ ਸਾਡੇ ਤੇ ਸਟੋਰੀ ਕੀਤੀ ਹੈ। ਮੈਂ ਕਿਹਾ ਜੀ ਮੈਂ ਕਿਤੇ ਦੇਖੀ ਨਹੀਂ। ਕਹਿੰਦੇ ਜੀ ਕਿਵੇਂ ਨਹੀਂ, ਤੁਸੀਂ ਬਿਜ਼ਨਸ ਸਟੈਂਡਰਡ ਅਖਬਾਰ ਨੇ ਕੀਤੀ ਔਰ ਏਐਨਆਈ ਨੇ ਰਿਲੀਜ਼ ਕੀਤੀ ਹੈ ਸਟੋਰੀ, ਸਾਰੇ ਪਾਸੇ ਲੱਗੀ ਹੈ। ਤੇ ਉਹਦੀ ਕਾਪੀ ਮੈਨੂੰ ਜਿਹੜੀ ਹੈ ਕੱਲ੍ਹ ਹੀ ਮਿਲੀ ਵੀਕਐਂਡ ਤੇ, ਮੈਂ ਉਹ ਵੀ ਨਾਲ ਡਿਸਕਸ ਇਸ ਲਈ ਨਹੀਂ ਕਿ ਮੈਂ ਕੋਈ ਆਪਣੇ ਆਪ ਨੂੰ ਕੋਈ ਬਹੁਤ ਇੰਪੋਰਟੈਂਟ ਦੱਸਣਾ ਚਾਹੁੰਦਾ, ਪਰ ਇਹ ਦੱਸਣ ਦੇ ਲਈ ਕਿ ਇਹ ਸਮਝ ਆਏ ਸਾਡੇ ਦਰਸ਼ਕਾਂ ਨੂੰ ਕਿ ਏਜੰਸੀਆਂ ਦੀ ਇਹ ਜਿਹੜੀ ਦੋ ਮੂੰਹੇ ਸੱਪ ਵਾਲੀ ਖੇਡ ਹੈ, ਇੱਕ ਪਾਸੇ ਉਹ ਕੀ ਕਰ ਰਹੇ ਨੇ। ਤੇ ਇਹ ਜਿਹੜੀ ਬਿਜ਼ਨਸ ਸਟੈਂਡਰਡ ਦੀ ਖਬਰ ਦਾ ਹੈਡਲਾਈਨ ਹੈ, "Pakistan's nefarious designs on Khalistan exposed", ਕਿ ਪਾਕਿਸਤਾਨ ਦੇ ਨੈਫੇਰੀਅਸ ਹੁੰਦਾ ਹੈ ਬੜੇ ਘੁੰਮਣ ਘੇਰੀ ਵਾਲੇ ਔਰ ਕੰਡੈਮਨੇਬਲ ਔਰ ਖਤਰਨਾਕ ਜਿਹੜੇ ਇਰਾਦੇ ਨੇ khalistan ਬਾਰੇ, ਉਹ ਬੇਨਕਾਬ ਹੋਏ।
ਜੀ
ਇਹ ਹੈਡਿੰਗ ਹੈ। ਔਰ ਦਿਲਚਸਪ ਗੱਲ ਇਹ ਹੈ ਵੀ ਏਐਨਆਈ ਦੀ ਇਹ ਸਟੋਰੀ ਹੈ ਔਰ ਇਹ ਸਟੋਰੀ ਕਰਕੇ ਬਿਜ਼ਨਸ ਸਟੈਂਡਰਡ ਨੇ ਐਂਡ ਦੇ ਵਿੱਚ ਬ੍ਰੈਕਟ 'ਚ ਦਿੱਤਾ ਹੈ, "This story has not been edited by Business Standard staff and is auto generated from a syndicated feed." Syndicated feed ਆਈ, ਉਹ ਜੋ ਆਪੇ ਜਨਰੇਟ ਹੋਈ। ਉਹਨਾਂ ਨੇ ਆਪਣੇ ਆਪ ਨੂੰ ਵੀ ਕੱਲ ਨੂੰ ਇਹਨਾਂ ਨੂੰ ਕੋਈ ਘੜੀਸੇ ਨਾ, ਅਦਾਲਤਾਂ 'ਚ ਸੂ ਨਾ ਕਰੇ, ਉਹਨਾਂ ਨੇ ਆਪਣੀ ਵੀ ਜਾਨ ਬਚਾ ਲਈ ਬਿਜ਼ਨਸ ਸਟੈਂਡਰਡ ਨੇ।
ਜੀ
ਲੇਕਿਨ ਏਐਨਆਈ ਨਿਊਜ਼ ਏਜੰਸੀ ਦਾ ਮਤਲਬ ਹੈ ਵੀ ਇੱਕ ਸਟੋਰੀ, ਇਹ ਸਟੋਰੀ ਇੱਕ ਥਾਂ ਤੇ ਨਹੀਂ ਲੱਗੀ, ਘੱਟੋ ਘੱਟ ਦੋ ਸੌ ਪਬਲੀਕੇਸ਼ਨ 'ਚ ਗਈ ਹੋਏਗੀ। ਔਰ ਇਹ ਸਟੋਰੀ ਹੈ, "Pakistan's attempt to weaken harmony in India was well exposed when Washington-based Khalistani separatist Amarjit Singh sought Islamabad's help in achieving the dream Khalistan, an independent Sikh state." ਕਿ ਪਾਕਿਸਤਾਨ ਦੀ ਜਿਹੜੀ ਸਾਜ਼ਿਸ਼ ਸੀ ਭਾਰਤ ਨੂੰ ਕਮਜ਼ੋਰ ਕਰਨ ਦੀ, ਉਦੋਂ ਬੇਨਕਾਬ ਹੋਈ ਜਦੋਂ ਕਿ ਵਾਸ਼ਿੰਗਟਨ ਸਥਿਤ ਖਾਲਿਸਤਾਨੀ ਅਲਹਿਦਗੀ ਪਸੰਦ ਅਮਰਜੀਤ ਸਿੰਘ ਨੇ ਇਸਲਾਮਾਬਾਦ ਦੀ ਮਦਦ ਮੰਗੀ ਤਾਂ ਕਿ khalistan ਦੇ ਸੁਪਨੇ ਨੂੰ, ਜਿਹੜਾ ਕਿ ਇੱਕ ਆਜ਼ਾਦ ਸਿੱਖ ਰਿਆਸਤ ਹੈ ਹੋਏਗੀ, ਉਸ ਨੂੰ ਪੂਰਾ ਕੀਤਾ ਜਾ ਸਕੇ। Amarjit is one among those Khalistani separatists living in the United States, Canada and other European countries who have been enjoying their patronage to divide India and create instability. ਕਿ ਅਮਰਜੀਤ ਉਹਨਾਂ ਇੱਕ ਖਾਲਿਸਤਾਨੀਆਂ ਚੋਂ ਹੈ ਜਿਹੜੇ ਅਮਰੀਕਾ, ਕੈਨੇਡਾ 'ਚ ਰਹਿੰਦੇ ਨੇ ਜਾਂ ਯੂਰਪੀਅਨ ਦੇਸ਼ਾਂ 'ਚ, ਜਿਹੜੇ ਕਿ ਪਾਕਿਸਤਾਨ ਦੀ ਪੁਸ਼ਤ ਪਨਾਹੀ ਨੂੰ ਨੂੰ ਮਾਣ ਰਹੇ ਨੇ ਤਾਂ ਕਿ ਭਾਰਤ ਨੂੰ ਵੰਡਿਆ ਜਾ ਸਕੇ ਔਰ ਭਾਰਤ ਦੇ ਵਿੱਚ ਅਸਥਿਰਤਾ ਪੈਦਾ ਕੀਤੀ ਜਾ ਸਕੇ। Pakistan is giving flame to Khalistan issues ever since India highlighted the human rights violations in Balochistan. ਕਿ ਜਦੋਂ ਦੇ ਭਾਰਤ ਨੇ ਬਲੋਚਿਸਤਾਨ ਦੇ ਵਿੱਚ ਮਨੁੱਖੀ ਹੱਕਾਂ ਦੇ ਘਾਣ ਦੀ ਗੱਲ ਨੂੰ ਜਿਹੜਾ ਅੱਗੇ ਲਿਆਂਦਾ, ਉਦੋਂ ਤੋਂ ਜਿਹੜਾ ਇਹ khalistan ਦਾ ਇਸ਼ੂ ਨੂੰ ਪਾਕਿਸਤਾਨ ਜਿਹੜਾ ਉਹ ਹਵਾ ਦੇ ਰਿਹਾ।
ਬਾਰੇ ਜੀ।
Experts have strongly condemned Pakistan's malicious propaganda against, ਜਿਹੜੇ ਮਾਹਿਰ ਨੇ, ਕਿਸੇ ਦਾ ਨਾਂ ਨਹੀਂ ਹੈ, ਇਹ ਪਲਾਂਟ ਸਟੋਰੀਆਂ ਜੇ ਹੁੰਦਾ, ਕੋਈ ਸਾਧਨ ਨਹੀਂ, ਕੋਈ ਸੋਰਸ ਨਹੀਂ। ਉਹਨਾਂ ਨੇ ਕਿਹਾ ਜੀ ਉਹਨਾਂ ਨੇ ਬਹੁਤ ਕੰਡੈਮ ਕੀਤਾ ਹੈ ਕਿ ਪਾਕਿਸਤਾਨ। ਹੁਣ ਇੱਕ ਉਹਦੇ ਚੋਂ ਮਾਹਿਰ ਦਾ ਉਹਨਾਂ ਨੇ ਨਾਂ ਦਿੱਤਾ ਹੈ, ਉਹ ਜਿਹੜਾ ਪਤਾ ਨਹੀਂ ਇਹ ਕੀ ਲੱਗਦਾ ਹੈ, ਕਿਹਦਾ ਕੀ ਹੈ, Ashish Shukla. Ashish Shukla, researcher, Institute for Defence Study and Analysis. ਇਹ ਕੇਪੀ ਗਿੱਲ ਵਰਗੇ ਵੀ ਇਸ ਰਿਸਰਚ ਨਾਲ ਜੁੜੇ ਹੋਏ ਨੇ। ਇਹ ਸਭ ਇੰਟੈਲੀਜੈਂਸ ਏਜੰਸੀਆਂ ਦੇ ਫਰੰਟ ਨੇ, ਥਿੰਕ ਟੈਂਕਾਂ ਦੇ ਨਾਂ ਰੱਖ ਕੇ ਵਿੱਚ ਵਾੜੇ ਹੋਏ ਨੇ ਆਪਣੇ ਇਹਨਾਂ ਨੇ ਏਜੰਟ। ਹੁਣ ਇਹ ਕੀ ਕਹਿੰਦਾ mister Shukla?
ਜੀ।
Pakistan is the country which wants to bleed India with thousand cuts. ਕਿ ਪਾਕਿਸਤਾਨ ਉਹ ਦੇਸ਼ ਹੈ ਜਿਹੜਾ ਹਜ਼ਾਰ ਥਾਂ ਤੇ ਕੱਟ ਮਾਰ ਕੇ ਇੰਡੀਆ ਨੂੰ ਦਾ ਖੂਨ ਜਿਹੜਾ ਉਹ ਨਿਚੋੜਨਾ ਚਾਹੁੰਦਾ। Anything of this kind, they would like to support such organization. ਉਹ ਹਮੇਸ਼ਾ ਐਸੀ ਸੰਸਥਾ ਦੀ ਹਮਾਇਤ ਕਰਨਗੇ ਜਿਹੜਾ ਇਹ ਕੰਮ ਕਰੇ, ਜਿਹੜਾ ਇੰਡੀਆ ਨੂੰ ਕੱਟ ਲਾਏ, ਬਲੀਡ ਕਰੇ।
ਜੀ।
Recently, I saw an interview of Amarjit Singh, who is the known Khalistan Khalistan leader. ਇਹ ਹੁਣ ਆਸ਼ੀਸ਼ ਸ਼ੁਕਲਾ ਕਹਿ ਰਿਹਾ ਜੀ, ਹੁਣ ਅੱਜ ਕੱਲ੍ਹ ਇਹ ਅੱਜ- ਅਜੇ ਮੈਂ ਅਮਰਜੀਤ ਸਿੰਘ ਦਾ ਇੰਟਰਵਿਊ ਦੇਖਿਆ, ਜਿਹੜਾ ਕਿ ਬੜਾ ਅਹ, ਜਿਹਨੂੰ ਸਾਰੇ ਜਾਣਦੇ ਨੇ, khalistan ਲੀਡਰ ਹੈ। He was seen requesting Pakistan to give them moral support, ਕਿ ਅਮਰਜੀਤ ਸਿੰਘ ਨੇ ਪਾਕਿਸਤਾਨ ਨੂੰ ਕਿਹਾ ਕਿ khalistan ਬਣਾਉਣ ਦੇ ਲਈ ਸਾਨੂੰ ਮੋਰਲ ਸਪੋਰਟ ਦਿਓ। It was also shown by Pakistani media where he was asking Pakistanis to support them and their movement. One way there are people who are thinking in such way. ਕੱਲਾ ਉਹ ਇੰਟਰਵਿਊ ਹੀ ਨਹੀਂ ਆਇਆ ਔਰ ਉਹਨਾਂ ਨੇ ਮੈਂ ਪਾਕਿਸਤਾਨ ਮੀਡੀਆ 'ਚ ਵੀ ਅ, ਗੱਲ ਆਈ, ਉਹਦੇ 'ਚ ਉਹਨਾਂ ਨੇ ਪਾਕਿਸਤਾਨੀਆਂ ਨੂੰ ਕਿਹਾ ਕਿ ਵੀ ਸਾਡੀ ਮੂਵਮੈਂਟ ਦੀ ਹਮਾਇਤ ਕਰੋ ਔਰ ਇਹ ਜਿਹੜੇ ਸਿੱਖ ਨੇ ਇਸ ਲਾਈਨ ਦੇ ਉੱਤੇ ਸੋਚਦੇ ਨੇ। ਫਿਰ ਉਹਨਾਂ ਨੇ ਬਾਕੀ ਫੋਰਨ ਬੇਸਡ ਕੰਟਰੀਜ਼, ਬਾਕੀ ਆਰਗੇਨਾਈਜੇਸ਼ਨਾਂ ਵੀ ਨਾਲ ਜੋੜਤੀਆਂ ਕਿ ਜੀ ਇਹ ਸਾਰੇ ਹੁਣ ਲੱਗੇ ਹੋਏ ਨੇ।
ਜੀ।
They enjoy the patronage and funding by Pakistan. ਔਰ ਫਿਰ ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀ, ਹੁਣ ਜਿੱਥੇ ਅਵੇਅਰਨੈਸ ਕੈਂਪੇਨ ਚੱਲ ਰਹੀ ਹੈ, there are various people living outside India, but they use social media platform to attract their attention and of people who are misled in Indian territory. ਉਹਨਾਂ ਨੇ ਕਿਹਾ ਜੀ ਸੋਸ਼ਲ ਮੀਡੀਆ ਤੇ ਬੈਠ ਕੇ ਇਹ ਜਿਹੜੇ ਬਾਹਰ ਬੈਠੇ ਲੋਕ ਨੇ, ਇਹ ਭਾਰਤ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਅ, ਗੁੰਮਰਾਹ ਕਰ ਰਹੇ ਨੇ। So these kinds of things are happening. ਇਸ ਕਿਸਮ ਦੀਆਂ ਗੱਲਾਂ ਹੋ ਰਹੀਆਂ। Government needs to take measures and monitor social media platforms where these kinds of activities are being done. ਸਰਕਾਰ ਜਿਹੜਾ ਇਹਨਾਂ ਤੇ ਅੱਖ ਰੱਖੇ, ਪਹਿਲਾਂ ਅੱਖਾਂ ਬੰਦ ਕੀਤੀਆਂ ਹੁੰਦੀਆਂ ਜਿਵੇਂ ਉਹਨਾਂ ਨੇ।
ਜੀ।
Government needs to choke financiers, ਕਿ ਸਰਕਾਰ ਜਿਹੜੀ ਹੈ ਫਾਈਨੈਂਸ਼ੀਅਰਸ ਨੂੰ ਚੋਕ ਕਰ ਦੇ। ਉਹ ਭਾਈ ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ, ਲੈ ਜਾਓ ਸਾਡੇ ਫਾਈਨੈਂਸ਼ੀਅਰ, ਤੁਸੀਂ ਤੁਸੀਂ ਰੱਖ ਲਓ ਉਹਨਾਂ ਨੂੰ ਸ਼ਿੰਗਾਰ ਕੇ, ਇਹ ਸਾਨੂੰ ਉਹਨਾਂ ਨੂੰ ਕਰ ਦਿਓ ਚੋਕ।
ਕਰਦੀ ਮੇਲਾ ਮੇਲਾ। ਜੀ।
If any, and needs to improve intelligence in the area, especially the local intelligence should be made stronger so that we could additional information we need. ਕਿ ਵੀ ਇੰਟੈਲੀਜੈਂਸ ਅਸੀਂ ਬਹੁਤ ਤੇਜ਼ ਕਰ ਦਈਏ, ਇਹ ਖਾਲਿਸਤਾਨੀਆਂ ਨੇ ਪਤਾ ਨਹੀਂ ਕੀ ਵਕਤ ਪਾ ਦਿੱਤਾ। With the upcoming elections in Punjab, the separatists are trying to again rake up the Khalistan issue. ਉਹ ਚੋਣਾਂ ਨਾਲ ਕੀ ਲੈਣਾ ਦੇਣਾ? ਤੁਸੀਂ ਕੇਜਰੀਵਾਲ ਨੂੰ ਬਣਾ ਦਿਓ, ਏਜੰਸੀਆਂ ਵਾਲਿਓ, ਆਰਐਸਐਸ ਵਾਲਿਓ, ਅਮਰਿੰਦਰ ਨੂੰ ਬਣਾ ਦਿਓ, we don't give a hoot. ਸਾਡਾ ਇਹਨਾਂ ਨਾਲ ਕੀ ਤਾਲੁਕ ਹੈ ਜਾਂ ਕੀ ਹੈ? ਸਾਡੇ ਭਾਣੇ ਤਾਂ ਇਹ ਸਾਰੇ ਹੀ ਤੁਹਾਡੇ ਨੇ ਫੀਲੇ।
ਜੀ।
ਔਰ ਅਖੀਰ ਚ ਉਹਨਾਂ ਨੇ ਕਿਹਾ ਕਿ ਜੀ Punjab 'ਚ ਚੋਣਾਂ ਹੋਣੀਆਂ ਨੇ ਔਰ Khalistani separatist may try to vitiate the atmosphere, ਕਿ ਜਿਹੜੇ ਖਾਲਿਸਤਾਨੀ ਅਲਗਾਵਵਾਦੀ ਨੇ ਇਹ ਮਾਹੌਲ ਨੂੰ ਜ਼ਹਿਰੀਲਾ ਕਰਨ ਦਾ ਯਤਨ ਕਰਨਗੇ।
ਵਿਗਾੜ ਰਹੇ ਨੇ।
ਸੋ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਭਾਰਤੀ ਏਜੰਸੀਆਂ ਦਾ, ਇਸ expert, business standard, A N I A N I, ਕਿ ਭਾਈ ਤੁਸੀਂ ਫਕੀਰਾਂ ਨੂੰ ਜਿਹੜਾ ਹੈ ਉਹ ਮਾਣ ਦਿੱਤਾ ਹੈ।
So strange and so funny.
ਉਹ ਸਾਡੇ ਲਈ ਮਾਣ ਦੀ ਗੱਲ ਹੈ।
ਜੀ, ਤੁਹਾਨੂੰ ਹਾਈਲਾਈਟ ਕੀ ਕੀਤਾ।
ਹਾਂ, ਪਰ ਅਸੀਂ ਇਸ ਗੱਲ ਤੋਂ ਆਪਣੀ ਡਾਇਸਪੋਰਾ ਸਿੱਖ ਕਮਿਊਨਿਟੀ ਨੂੰ ਚੇਤਾਵਨੀ ਦੇਣਾ ਚਾਹੁੰਦੇ ਕਿ ਇਹ ਜਿਹੜੇ ਪਹਾੜਾ ਸਿੰਘ, ਜਿਹੜੇ ਡੋਗਰਿਆਂ ਦੀ ਔਲਾਦ, ਇਹ ਜਿਹੜੇ ਮੀਰ ਜਾਫਰ, ਜਿਹੜੇ ਜ਼ੈਲ ਸਿੰਘ, ਜਿਹੜੇ ਬਾਦਲ, ਇਹ ਜਸਦੇਵ ਰਾਏ ਜਾਂ ਇਹਦੀ ਨਸਲ ਦੇ ਹੋਰ ਲੋਕ ਜਿਹੜੇ ਚਾਰ ਚਫੇਰੇ ਕਈ ਪਾਸਿਓਂ ਨਿਕਲਣਗੇ, ਇਹਨਾਂ ਦੇ ਉੱਤੇ ਅੱਖ ਰੱਖੋ। ਸਾਡੇ ਸਿਰ ਦੇ ਉੱਤੇ ਸਾਡੇ ਡੇਢ ਲੱਖ ਤੋਂ ਜ਼ਿਆਦਾ ਭਰਾਵਾਂ ਭੈਣਾਂ ਦੇ ਡੁੱਲੇ ਖੂਨ ਦਾ ਕਰਜ਼ ਹੈ ਔਰ ਉਹ ਜਿਹੜਾ ਡੁੱਲਾ ਖੂਨ ਦਾ ਕਰਜ਼ ਹੈ, ਉਹ ਅਸੀਂ khalistan ਦੀ ਪ੍ਰਾਪਤੀ ਨਾਲ ਹੀ ਉਤਾਰ ਸਕਦੇ ਹਾਂ।
ਜੀ।
ਅਸੀਂ ਗੁਰੂਆਂ ਨੂੰ, ਗੁਰੂ ਸਾਹਿਬਾਨ ਦੇ ਸਨਮੁਖ ਦੇਣਦਾਰ ਹਾਂ ਅਲਟੀਮੇਟਲੀ, ਆਪਣੇ ਜਿਉਂਦੇ ਜੀ ਵੀ, ਮਰਨ ਤੋਂ ਬਾਅਦ ਵੀ। ਔਰ ਇਹ ਜਿਹੜੇ ਇਸ ਕਿਸਮ ਦੇ ਟ੍ਰੇਟਰ ਨੇ, ਇਸ ਕਿਸਮ ਦੇ ਵਿਕੇ ਹੋਏ ਲੋਕ ਨੇ, ਜਿਹੜੇ ਵੀਜ਼ੇ ਤੋਂ, ਪਾਸਪੋਰਟ ਤੋਂ ਪੰਥ ਨੂੰ, ਕੌਮ ਨੂੰ ਵੇਚਣ ਦੇ ਲਈ ਤਿਆਰ ਨੇ, ਇਹਨਾਂ ਦੇ ਉੱਤੇ ਅੱਖ ਰੱਖੋ, ਇਹਨਾਂ ਨੂੰ ਐਕਸਪੋਜ਼ ਕਰੋ। ਇਹਨਾਂ ਨੂੰ ਗੁਰਦੁਆਰਾ ਪਲੇਟਫਾਰਮ, ਸਿੱਖ ਜਥੇਬੰਦੀਆਂ ਦਾ ਪਲੇਟਫਾਰਮ ਔਰ ਕਿਤੇ ਵੀ ਮੀਡੀਆ ਪਲੇਟਫਾਰਮ, ਇਹਨਾਂ ਨੂੰ ਬਿਲਕੁਲ ਇਹਨਾਂ ਨੂੰ ਨੇੜੇ ਨਾ ਲੱਗਣ ਦਿਓ ਕਿਸੇ ਪਾਸੇ।
ਜੀ।
ਔਰ ਇਹ ਅਜੀਤ ਡੋਵਲ ਔਰ ਉਹਦੀ ਸਾਰੀ ਇਹ ਜਿਹੜੀ ਉਹਦੇ ਟੌਂਟ ਬਟੌਂਟਾਂ ਦੀ ਟੀਮ ਹੈ, ਇਹਨਾਂ ਨੂੰ ਅਸੀਂ ਵਾਰਨ ਵੀ ਕਰਾਂਗੇ ਕਿ ਭਾਈ ਤੁਸੀਂ ਆਪਣੀਆਂ ਇਹ ਗੰਦੀਆਂ ਖੇਡਾਂ ਜਿਹੜੀਆਂ ਨੇ ਏਜੰਸੀਆਂ ਦੀਆਂ, ਸਾਡੀ ਧਰਤੀ ਤੇ ਆ ਕੇ ਇੱਥੇ ਖੇਡੋਗੇ, ਅਮਰੀਕਨ, ਕੈਨੇਡੀਅਨ, ਬ੍ਰਿਟਿਸ਼, ਯੂਰਪੀਅਨ ਸਿੱਖਾਂ ਦੇ ਮਸਲਿਆਂ 'ਚ ਦਖਲ ਅੰਦਾਜ਼ੀ ਕਰੋਗੇ ਤੇ ਫਿਰ ਇਸ ਦੇ ਕਨਸੀਕੁਐਂਸਿਸ ਦੇ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ।
ਜੀ।
ਇਦਾਂ ਦਾ ਅਟੈਂਪਟ ਸੈਨ ਫਰਾਂਸਿਸਕੋ ਦੇ ਕੌਂਸਲਰ ਨੇ ਵੀ ਕੀਤਾ ਸੀ ਜਾ ਕੇ ਫਰੈਜ਼ਨੋ 'ਚ, ਕਿ ਜੀ ਸਿਟੀ ਕੌਂਸਲ ਜਿਹਨੇ ਨਵੰਬਰ ਚੁਰਾਸੀ ਨੂੰ ਜੈਨੋਸਾਈਡ ਐਲਾਨਣ ਵਾਲਾ ਜਿਹੜਾ ਹੈ ਉਹ ਕਰ ਰਹੇ ਸੀ ਔਰ ਉੱਥੇ ਕੌਂਸਲੇਟ ਜਾ ਕੇ ਖੁਦ ਮਿਲਿਆ ਹੈ ਕੌਂਸਲਮੈਨਾਂ ਨੂੰ ਕਿ ਜੀ ਨਾ ਕਰੋ। ਔਰ ਉਹਦੇ ਤੇ ਵੀ ਚੱਲ ਰਿਹਾ ਕਿ ਬਈ ਇਹਨੂੰ ਪਰਸੋਨਾ ਨਾਨ ਗ੍ਰੈਟਾ ਐਲਾਨੋ। ਔਰ ਇਹ ਬਿਲਕੁਲ ਸਾਡਾ ਇਸ ਗੱਲ ਬਾਰੇ ਮੈਂ ਇਹ ਕਹਿਣਾ ਚਾਹੁੰਦਾ, ਬਹੁਤਿਆਂ ਨੂੰ ਸ਼ਾਇਦ ਪਤਾ ਨਹੀਂ ਹੁੰਦਾ, ਇਹ ਐਮਬੈਸਟ ਐਮਬੈਸੀਜ਼ ਜਾਂ ਕੌਂਸਲੇਟਸ ਜਾਂ ਦੂਜੇ ਇਹ ਬਿਲਕੁਲ ਇੰਟਰਫੀਅਰ ਨਹੀਂ ਕਰ ਸਕਦੇ ਕਿਸੇ ਮਾਮਲੇ 'ਚ।
ਜੀ।
ਔਰ ਇਹਨਾਂ ਨੂੰ ਜਿਹੜਾ ਹੈ ਬਿਲਕੁਲ ਇਹ ਵਾਰਨਿੰਗ ਹੈ ਕਿ ਇਸ ਕਿਸਮ ਦਾ ਯਤਨ ਨਾ ਕਰਨ, ਪਰ ਜਿਹੜੇ ਘਰ ਦੇ ਭੇਤੀ ਨੇ, ਜਿਹੜੇ ਘਰ ਦੇ ਅੰਦਰ ਆਏ ਹੋਏ ਟਰੋਜਨ ਹੋਰਸ ਨੇ, ਇਹਨਾਂ ਤੋਂ ਜ਼ਰੂਰ ਖਬਰਦਾਰ ਰਹੋ।
ਜੀ ਡਾਕਟਰ ਸਾਹਿਬ, ਬਿਲਕੁਲ ਅਸੀਂ ਤੁਹਾਡੇ ਨਾਲ ਹਾਂ ਤੇ ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.